ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਚਰਚਾ ਦੇ ਨਾਲ। ਤਾਂ ਅਕਸਰ ਤੁਸੀਂ ਵੀ ਸੁਣਿਆ ਹੋਵੇਗਾ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਲੋਕ ਲੱਖਾਂ ਕਰੋੜਾਂ ਰੁਪਏ ਤੱਕ ਖਰਚ ਦਿੰਦੇ ਨੇ। ਤਾਂ ਇਹੋ ਜਿਹਾ ਇੱਕ ਮਾਮਲਾ ਹਰਿਆਣਾ ਤੋਂ ਸਾਹਮਣੇ ਆਇਆ ਵਾ। ਹਰਿਆਣਾ ਦੇ ਵਿੱਚ ਦੇਸ਼ ਦਾ ਸਭ ਤੋਂ ਮਹਿੰਗਾ ਵੀਆਈਪੀ ਨੰਬਰ ਗੱਡੀਆਂ ਦਾ ਵਿਕਿਆ ਵਾ, ਜਿਸ ਨੇ ਦੇਸ਼ ਦੇ ਵਿੱਚ ਸਾਰੇ ਹੀ ਰਿਕਾਰਡ ਤੋੜ ਦਿੱਤੇ ਨੇ ਤੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਇਸ ਵੀਆਈਪੀ ਨੰਬਰ ਦੇ ਲਈ ਲੋਕਾਂ ਵੱਲੋਂ ਬੋਲੀ ਲਗਾਈ ਗਈ ਹੈ। ਤਾਂ ਦੱਸ ਦਈਏ ਤੁਹਾਨੂੰ ਕਿ ਹਰਿਆਣਾ ਟਰਾਂਸਪੋਰਟ ਕਮਿਸ਼ਨ ਦੇ ਵੱਲੋਂ ਵੀਆਈਪੀ ਨੰਬਰਾਂ ਦੀ ਬੋਲੀ ਆਨਲਾਈਨ ਲਗਵਾਈ ਜਾ ਰਹੀ ਸੀ, ਜਿਸ ਦੇ ਵਿੱਚ ਇੱਕ ਨੰਬਰ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਆਠੇ ਨੰਬਰ ਨੂੰ ਲੈ ਕੇ ਲੋਕਾਂ ਦੇ ਵਿੱਚ ਹਮੇਸ਼ਾ ਹੀ ਦੀਵਾਨਗੀ, ਕਰੇਜ ਇਸ ਨੰਬਰ ਦਾ ਦੇਖਣ ਨੂੰ ਮਿਲਦਾ ਵਾ ਤੇ ਇਸ ਨੰਬਰ ਦੇ ਵਿੱਚ ਛੇ ਵਾਰ ਆਠਾ ਵਾ, ਜੋ ਕਿ ਵਿਚਕਾਰ ਬੀ ਅੱਖਰ ਜਿਹੜਾ ਵਾ, ਅੰਗਰੇਜ਼ੀ ਦਾ ਬੀ ਅੱਖਰ ਪੈਂਦਾ ਵਾ, ਜਿਹੜਾ ਕਿ ਆਠੇ ਦੇ ਨਾਲ ਮਿਲਦਾ ਜੁਲਦਾ ਦਿਖਾਈ ਦਿੰਦਾ ਵਾ, ਜਿਸ ਦੇ ਕਰਕੇ ਇਸ ਵੀਆਈਪੀ ਨੰਬਰ ਦੀ ਬੋਲੀ ਇੰਨੀ ਵਧੀ ਕਿ ਦੇਸ਼ ਦੇ ਸਾਰੇ ਰਿਕਾਰਡ ਟੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਸ਼ਖਸ ਵੱਲੋਂ ਇਸ ਨੰਬਰ ਦੇ ਲਈ ਜਿਹੜਾ ਵਾ ਇੱਕ ਕਰੋੜ ਸਤਾਰਾਂ ਲੱਖ ਰੁਪਏ ਦੀ ਬੋਲੀ ਲਗਾਈ ਆ। ਹਰਿਆਣਾ ਟਰਾਂਸਪੋਰਟ ਕਮਿਸ਼ਨ ਨੇ ਦੱਸਿਆ ਕਿ ਇਸ ਨੰਬਰ ਦੇ ਲਈ ਰਿਜ਼ਰਵ ਪ੍ਰਾਈਸ ਤਾਂ ਜਿਹੜਾ ਵਾ ਪੰਜਾਹ ਹਜ਼ਾਰ ਸੀਗਾ, ਪਰ ਬੋਲੀ ਲਗਾਤਾਰ ਵੱਧਦੀ ਨਜ਼ਰ ਆਈ, ਜਿਸ ਤੋਂ ਬਾਅਦ ਦੁਪਹਿਰ ਕੱਲ੍ਹ ਦੁਪਹਿਰ ਬੁੱਧਵਾਰ ਦੁਪਹਿਰ ਤੱਕ ਬੋਲੀ ਤਕਰੀਬਨ ਜਿਹੜੀ ਹੈ ਪੰਜਾਹ ਲੱਖ ਰੁਪਏ ਤੱਕ ਪਹੁੰਚ ਚੁੱਕੀ ਸੀ, ਪਰ ਸ਼ਾਮ ਨੂੰ ਪੰਜ ਵਜੇ ਬੋਲੀ ਖਤਮ ਹੁੰਦੇ ਹੁੰਦੇ ਤੱਕ ਇਹ ਬੋਲੀ ਜਿਹੜੀ ਹੈ ਇੱਕ ਕਰੋੜ ਸਤਾਰਾਂ ਲੱਖ ਤੱਕ ਪਹੁੰਚ ਗਈ, ਜੋ ਕਿ ਆਪਣੇ ਆਪ ਦੇ ਵਿੱਚ ਰਿਕਾਰਡ ਬੋਲੀ ਦਰਜ ਕੀਤੀ ਜਾ ਰਹੀ ਹੈ ਕਿ ਕਿਸੇ ਵੀਆਈਪੀ ਕਿਸੇ ਵੀ ਗੱਡੀ ਦੇ ਵੀਆਈਪੀ ਨੰਬਰ ਦੇ ਲਈ ਇੰਨੀ ਵੱਧ ਬੋਲੀ ਭਾਰਤ ਦੇ ਵਿੱਚ ਲਗਾਈ ਗਈ ਹੋਵੇ। ਤਾਂ ਪਿਛਲਾ ਰਿਕਾਰਡ ਜਿਹੜਾ ਵਾ ਕੇਰਲ ਦਾ ਵਾ। ਕੇਰਲ ਦੇ ਇੱਕ ਸ਼ਖਸ ਦੇ ਵੱਲੋਂ ਸੈਂਤੀ ਲੱਖ ਰੁਪਏ ਦੇ ਕਰੀਬ ਖਰਚ ਕਰਕੇ ਵੀਆਈਪੀ ਨੰਬਰ ਖਰੀਦਿਆ ਸੀਗਾ, ਪਰ ਇਸ ਬੋਲੀ ਨੇ ਉਹ ਰਿਕਾਰਡ ਵੀ ਤੋੜ ਦਿੱਤਾ ਤੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਦੇ ਵਿੱਚ ਇਹ ਵੀਆਈਪੀ ਨੰਬਰ ਹਰਿਆਣਾ ਦੇ ਚਰਖੀ ਦਾਦਰੀ ਖੇਤਰ ਦੇ ਇੱਕ ਸਬ ਤਹਿਸੀਲ ਦੇ ਵੱਲੋਂ ਬੋਲੀ ਦੇ ਬਿੱਲ ਬੋਲੀ ਦੇ ਵਿੱਚ ਵੇਚਿਆ ਗਿਆ ਵਾ, ਜੋ ਕਿ ਆਪਣੇ ਆਪ ਦੇ ਵਿੱਚ ਰਿਕਾਰਡ ਨੰਬਰ ਹੈ। ਤਾਂ ਨੰਬਰਾਂ ਦੇ ਲਈ ਜਿਹੜਾ ਵਾ ਲੋਕਾਂ ਦੀ ਦੀਵਾਨਗੀ ਜਿਹੜੀ ਹੈ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਚਾਹੇ ਮੋਬਾਈਲ ਦੇ ਨੰਬਰ ਹੋਣ, ਚਾਹੇ ਗੱਡੀਆਂ ਦੇ ਨੰਬਰ ਹੋਣ, ਲੋਕ ਉਸ ਦੇ ਲਈ ਲੱਖਾਂ ਰੁਪਏ ਖਰਚਦੇ ਹੋਏ ਨਜ਼ਰ ਆ ਰਹੇ ਸੀ, ਪਰ ਇਹ ਲੱਖਾਂ ਰੁਪਏ ਹੁਣ ਕਰੋੜਾਂ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਖਰਚ ਕਰਕੇ ਇੱਕ ਸ਼ਖਸ ਦੇ ਵੱਲੋਂ ਇਹ ਵੀਆਈਪੀ ਨੰਬਰ ਖਰੀਦਿਆ ਗਿਆ ਵਾ। ਤੇ ਇਸ ਹਰਿਆਣਾ ਟਰਾਂਸਪੋਰਟ ਕਮਿਸ਼ਨ ਨੇ ਇਹ ਵੀ ਸਪਸ਼ਟ ਕੀਤਾ ਕਿ ਇਸ ਬੋ ਇਸ ਨੰਬਰ ਦੀ ਬੋਲੀ ਦੇ ਲਈ ਕੁੱਲ ਪੰਤਾਲੀ ਲੋਕਾਂ ਦੇ ਵੱਲੋਂ ਅਰਜ਼ੀਆਂ ਲਗਾਈਆਂ ਗਈਆਂ ਸੀ, ਜਿਨ੍ਹਾਂ ਦੇ ਵੱਲੋਂ ਬੋਲੀਆਂ ਵੀ ਲਗਾਈਆਂ ਗਈਆਂ, ਪਰ ਇਸ ਸ਼ਖਸ ਦੇ ਵੱਲੋਂ ਸਭ ਤੋਂ ਵੱਧ ਬੋਲੀ ਦੇ ਕੇ ਬੋਲੀ ਖਤਮ ਹੋਣ ਤੋਂ ਪਹਿਲਾਂ ਇੱਕ ਕਰੋੜ ਸਤਾਰਾਂ ਲੱਖ ਦੀ ਬੋਲੀ ਲਗਾ ਕੇ ਇਸ ਨੰਬਰ ਨੂੰ ਆਪਣੇ ਨਾਮ ਕਰ ਲਿੱਤਾ ਵਾ। ਪਰ ਹਜੇ ਇਹ ਸਪਸ਼ਟ ਨਹੀਂ ਹੈ ਕਿ ਇਹ ਕਿਸ ਵਿਅਕਤੀ ਦੇ ਵੱਲੋਂ ਇਸ ਨੰਬਰ ਦੀ ਸਭ ਤੋਂ ਵੱਧ ਬੋਲੀ ਲਗਾਈ ਗਈ ਹੈ ਤੇ ਉਸ ਦੇ ਵੱਲੋਂ ਕਿਸ ਗੱਡੀ ਨੂੰ ਇਹ ਨੰਬਰ ਲਗਾਇਆ ਜਾਣਾ, ਪਰ ਬੋਲੀ ਦੇ ਕੇ ਉਸ ਦੇ ਵੱਲੋਂ ਇਹ ਨੰਬਰ ਆਪਣੇ ਨਾਮ ਕਰਵਾ ਲਿੱਤਾ ਗਿਆ। ਇਸ ਦੇ ਬਾਰੇ ਹਰਿਆਣਾ ਟਰਾਂਸਪੋਰਟ ਕਮਿਸ਼ਨ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਵਾ। ਤਾਂ ਨੰਬਰਾਂ ਦੇ ਪ੍ਰਤੀ ਬੋਲੀ ਜਿਹੜੀ ਹੈ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਬੇਸ਼ੱਕ ਅੱਗੇ ਦੇਖਣ ਨੂੰ ਮਿਲਦਾ ਸੀਗਾ ਕਿ ਵੱਡੇ ਸ਼ਹਿਰਾਂ ਦੇ ਵਿੱਚ, ਚਾਹੇ ਮੈਟਰੋਪੋਲੀਟਨ ਸਿਟੀ ਹੋਣ, ਚਾਹੇ ਦਿੱਲੀ, ਬੰਬੇ, ਪੰਜਾਬ ਦੇ ਚੰਡੀਗੜ੍ਹ, ਹਰਿਆਣਾ ਦੇ ਵੱਡੇ ਸ਼ਹਿਰ ਹੋਣ, ਉਹਨਾਂ ਦੇ ਲਈ ਬੋਲੀ ਜਿਹੜੀ ਆ VIP ਨੰਬਰਾਂ ਦੀ ਕਾਫੀ ਲੱਖਾਂ ਰੁਪਏ ਦੇ ਵਿੱਚ ਪਹੁੰਚਦੀ ਸੀ, ਪਰ ਇੱਕ ਛੋਟੀ ਸਬ ਤਹਿਸੀਲ ਦੇ ਨੰਬਰ ਦੇ ਲਈ ਇੰਨੀ ਬੋਲੀ ਅੱਜ ਤੱਕ ਕਦੀ ਕਿਸੇ ਨੇ ਨਹੀਂ ਲਗਾਈ, ਜੋ ਕਿ ਆਪਣੇ ਆਪ ਦੇ ਵਿੱਚ ਰਿਕਾਰਡ ਤੋੜ ਬੋਲੀ ਇਸ ਨੰਬਰ ਦੇ ਲਈ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਸ ਨੰਬਰ ਦੇ ਵਿੱਚ ਛੇ ਵਾਰ ਆਠਾ ਅਕਸ਼ਰ ਹੈ ਤੇ ਆਠੇ ਅਕਸ਼ਰਾਂ ਦੇ ਵਿਚਕਾਰ ਇੱਕ ਬੀ ਅਲਫਾਬੈਟ ਇੰਗਲਿਸ਼ ਦਾ ਅਕਸ਼ਰ ਹੈ, ਜੋ ਕਿ ਜਦ ਦੂਰ ਤੋਂ ਦੇਖਣ ਤੋਂ ਉਹ ਵੀ ਆਠਾ ਲੱਗਦਾ ਵਾ, ਜਿਸ ਦੇ ਕਰਕੇ ਇਸ ਨੰਬਰ ਦੀ ਇੰਨੀ ਜ਼ਿਆਦਾ ਬੋਲੀ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਤਾਂ ਦੇਖਣ ਨੂੰ ਅਗਰ ਦੂਰੋਂ ਨੰਬਰ ਇਹ ਦੇਖਿਆ ਜਾਵੇ ਤਾਂ ਸਾਰੇ ਹੀ ਆਠੇ ਨਜ਼ਰ ਆਉਂਦੇ ਨੇ, ਤੇ ਜਿਸ ਦੇ ਚਲਦੇ ਇਹ ਬੋਲੀ ਜਿਹੜੀ ਹੈ ਕਰੋੜਾਂ ਤੱਕ ਪਹੁੰਚੀ ਤੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਖਰਚ ਕਰਕੇ ਇੱਕ ਸ਼ਖਸ ਦੇ ਵੱਲੋਂ ਇਸ ਨੰਬਰ ਦੀ ਬੋਲੀ ਨੂੰ ਜਿਹੜਾ ਵਾ ਦੇ ਕੇ ਆਪਣੇ ਨਾਮ ਇਹ ਨੰਬਰ ਕਰਾ ਲਿੱਤਾ ਗਿਆ ਵਾ। ਤਾਂ ਤੁਹਾਡੇ ਜ਼ਿਹਨ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਮਾਮਲਾ ਹੋਵੇ ਜਿਸ ਦੇ ਵਿੱਚ ਕਿਸੇ ਸ਼ਖਸ ਵੱਲੋਂ ਇਸ ਤਰ੍ਹਾਂ ਦੀ ਬੋਲੀ ਦਿੱਤੀ ਹੋਵੇ, ਤਾਂ ਕਮੈਂਟਸ ਦੇ ਵਿੱਚ ਉਸ ਮਾਮਲੇ ਦੀ ਜ਼ਰੂਰ ਜਾਣਕਾਰੀ ਸਾਂਝੀ ਕਰੋ ਤੇ ਵਧੇਰੇ ਅਪਡੇਟ ਲਈ ਤੁਸੀਂ ਜੁੜੇ ਰਹੋ charcha tv ਦੇ ਨਾਲ।